ਹਉ ਵਾਰੀ ਮੁਖ ਤੇ ਜਪਿਆ ਰੇ। ਹਉ ਵਾਰੀ ਮੁਖ ਤੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਵਾਂਗੇ ਪੰਥ ਦਰਦੀ, ਸਮਾਜ ਸੇਵੀ ਤੇ ਬਹੁਤ ਹੀ ਪਰਉਪਕਾਰੀ ਸ਼ਖਸੀਅਤ ਭਾਈ ਗੁਰਭਾਗ ਸਿੰਘ ਜੀ ਮਝੇੜ, ਜੋ ਕਿ ਬੱਚਿਆਂ ਨੂੰ, ਬੀਬੀਆਂ ਨੂੰ ਨਿਸ਼ਕਾਮ ਸੇਵਾ ਨਾਲ ਕੀਰਤਨ, ਕਥਾ, ਗੁਰਬਾਣੀ ਸੰਥਿਆ ਸਿਖਾ ਰਹੇ ਹਨ। ਆਓ ਸਾਰੇ ਰਲ ਕੇ ਪਰਉਪਕਾਰੀ ਸੋਚ ਲੈ ਕੇ ਅੱਗੇ ਵਧੀਏ, ਤਾਂ ਕਿ ਸਾਡਾ ਸਮਾਜ ਸਵਰਗਨੁਮਾ ਜੰਨਤ ਬਣ ਸਕੇ ਤੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਇਹੀ ਸਾਡਾ ਧਰਮ ਸਿਖਾਉਂਦਾ ਹੈ। ਆਓ ਭਾਈ ਸਾਹਿਬ ਨਾਲ ਗੱਲਬਾਤ ਕਰੀਏ ਤੇ ਜਾਣੀਏ ਅਗਲੀ ਗੱਲ।
ਜੋ ਮੋਹਤਬਰ ਬੰਦੇ ਮੈਨੇਜਮੈਂਟ ਸੰਗਤ ਦੇ ਸਹਿਯੋਗ ਦੇ ਨਾਲ ਜੋ ਉੱਦਮ ਉਪਰਾਲਾ ਕੀਤਾ ਹੈ, ਜਿਹੜੇ ਬੱਚੇ ਨਸ਼ਿਆਂ ਦਾ ਦੌਰ ਜੋ ਪੰਜਾਬ ਵਿੱਚ ਚੱਲ ਰਿਹਾ ਹੈ, ਆਪ ਸੰਗਤਾਂ ਇਸ ਚੀਜ਼ ਤੋਂ ਭਲੀ ਭਾਂਤ ਵਾਕਿਫ ਹੋ ਵੀ ਜੋ ਨਸ਼ਿਆਂ ਦੀ ਲਤ ਜੋ ਬੱਚਿਆਂ ਨੂੰ ਲੱਗ ਚੁੱਕੀ ਹੈ, ਉਹਨਾਂ ਤੇ ਠੱਲ੍ਹ ਪਾਉਣ ਵਾਸਤੇ ਨਵੀਂ ਜੋ ਸਾਡੀ ਫੁਲਵਾੜੀ ਹੈ, ਇਹ ਮਝੇੜ ਦੀ ਸਮੂਹ ਸੰਗਤਾਂ ਵੱਲੋਂ ਉੱਦਮ ਉਪਰਾਲੇ ਕੀਤੇ ਗਏ ਹੈ ਕਿ ਛੋਟੀ ਛੋਟੀ ਜੋ ਫੁਲਵਾੜੀ ਹੈ, ਉਹਨਾਂ ਨੂੰ ਧਰਮ ਨਾਲ ਜੋੜਿਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸਰਦਾਰ ਰਜਿੰਦਰ ਸਿੰਘ ਜੀ, ਜਸਪਾਲ ਸਿੰਘ ਜੀ, ਭਾਈ ਸਰਬਜੀਤ ਸਿੰਘ, ਵੀਰ ਗੁਰਬਖਸ਼ ਸਿੰਘ, ਹੋਰ ਮੋਹਤਬਰ ਮੈਂ ਕਿੰਨਿਆਂ ਦੇ ਨਾਂ ਲਾਵਾਂ ਸੰਗਤ ਜੀ। ਸਤਿਗੁਰੂ ਦੀ ਕਿਰਪਾ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਜਿਸ ਤਰ੍ਹਾਂ ਚੀਕਣ ਦੇ ਵਿੱਚ ਸ਼ੁਰੂਆਤ ਕੀਤੀ ਸੀ ਅੱਜ ਤੋਂ 4-5 ਮਹੀਨੇ ਪਹਿਲੇ, 27-28 ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ, ਜਿਨ੍ਹਾਂ ਵਿੱਚ ਛੋਟੇ ਛੋਟੇ ਬੱਚੇ ਵੀ 8-10 ਹੈ, 11 ਬੱਚਿਆਂ ਦਾ ਗਰੁੱਪ ਹੈ ਜੋ ਕੀਰਤਨ ਕਰਦੇ ਹੈ। ਮਹਾਰਾਜ ਦੀ ਕਿਰਪਾ ਸਦਕਾ ਪਿੰਡ ਵਾਲਿਆਂ ਨੇ ਫਿਰ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਮਝੇੜ ਵਿੱਚ ਵੀ ਇਹ ਸ਼ੁਰੂ ਕਰੋ, ਤਾਂ ਕਿ ਜੋ ਸਾਡੀ ਨਵੀਂ ਪਨੀਰੀ ਹੈ ਉਹਨੂੰ ਧਰਮ ਦੇ ਨਾਲ ਜੋੜਿਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇੱਥੇ ਫਿਰ ਪ੍ਰਸ਼ਾਦ ਬਣਾ ਕਰਕੇ, ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਸ਼ੁਰੂਆਤ ਕੀਤੀ ਹੈ। ਸੱਚੇ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿੱਦਾਂ ਭਾਈ ਗੁਰਦਾਸ ਜੀ ਦਾ ਪਾਵਨ ਬਚਨ ਹੈ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁਨ ਗੁਰ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਇਸੀ ਚੀਜ਼ ਨੂੰ ਮੁੱਖ ਰੱਖਦਿਆਂ ਜੋ ਸਾਡੇ ਛੋਟੇ ਛੋਟੇ ਬੱਚੇ ਹੈ, ਇਹਨਾਂ ਨੂੰ ਗੁਰਬਾਣੀ ਦੀ ਸੰਥਿਆ, ਕਵਿਤਾਵਾਂ, ਤਬਲਾ, ਹਾਰਮੋਨੀਅਮ, ਤਾਨਪੁਰਾ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਲੀਮ ਬਖਸ਼ੀ ਹੈ, ਫ੍ਰੀ ਸੇਵਾ। ਹੋਰ ਵੀ ਜੋ ਚੰਗਰ ਖੇਤਰ ਦੀਆਂ ਕਮੇਟੀਆਂ ਹੈ ਗੁਰਦੁਆਰੇ ਸਾਹਿਬਾਨਾਂ ਦੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਹਰ ਕਮੇਟੀ, ਹਰ ਨਗਰ ਦੇ ਵਿੱਚ ਉੱਦਮ ਉਪਰਾਲਾ ਹੋਣਾ ਚਾਹੀਦਾ। ਛੋਟੇ ਛੋਟੇ ਜੋ ਬੱਚੇ ਹੈ, 5-10 ਬੱਚੇ ਨੂੰ ਲੈ ਕਰਕੇ ਸ਼ੁਰੂਆਤ ਕਰੀਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸੰਗਤ ਜੀ, ਆਪ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਬੜੇ ਪੱਧਰ ਤੇ ਅਸੀਂ ਜੋ ਸਾਰਾ ਕੁਝ ਲੈ ਕੇ ਜਾਣ ਦੀ ਸੋਚੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇੱਕ ਬੰਦੇ ਦਾ ਨਹੀਂ ਬਲਕਿ ਸਾਰਾ ਇੱਕ ਸਭੇ ਸਾਂਝੀ ਬਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਜਿਵੇਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦਾ ਉਪਦੇਸ਼ ਹੈ ਭਾਈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭੈ ਪਹਿਚਾਨਬੋ, ਕੋਈ ਮਤ ਭੇਦ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਹਦੇ ਵਿੱਚ ਏਜ ਦਾ ਵੀ ਕੋਈ ਉਹ ਨਹੀਂ। ਸ਼ੌਂਕ ਜਿਹਨੂੰ ਹੈ ਉਹ ਮਹਾਰਾਜ ਦੀ ਕਿਰਪਾ ਸਦਕਾ ਜੋ ਸਿਖਾਉਣ ਵਾਲੀ ਰੂਹ ਹੈ ਉਹਦੇ ਤੇ ਡਿਪੈਂਡ ਕਰਦਾ ਹੈ ਕਿਸ ਸਟੂਡੈਂਟ ਨੂੰ ਕਿਸ ਤਰੀਕੇ ਨਾਲ ਤੋਰਨਾ ਹੈ। ਸੋ ਏਜ ਦਾ ਕੋਈ ਐ ਨਹੀਂ, ਸ਼ੌਂਕ ਜਿਹਨੂੰ ਹੈ ਉਹ ਜੀ ਸੱਦ ਕੇ ਮਹਾਰਾਜ ਦੀ ਕਿਰਪਾ ਚੀਕਣੇ ਜੋ ਹੈ ਉਹ ਜੋ ਕਲਾਸ ਦਾ ਟਾਈਮ ਸਾਡਾ ਹੈ 5 ਵਜੇ ਦਾ ਹੈ, 4 ਵਜੇ ਤੇ ਲੈ ਕੇ ਇੱਥੇ ਟਾਈਮ ਮੋਹਤਬਾਰ ਸੱਜਣਾਂ ਨਾਲ ਸਲਾਹ ਕਰਕੇ, ਜੋ ਮੋਹਤਬਾਰ ਬੰਦੇ ਹੈ ਉਹਨਾਂ ਦੀ ਸਲਾਹ ਨਾਲ 4 ਵਜੇ ਤੇ ਮਝੇੜ ਬੱਚਿਆਂ ਦਾ ਜੋ ਟਾਈਮ ਹੈ, ਪਿਛਲੇ 3-4 ਦਿਨਾਂ ਤੋਂ ਕਲਾਸਾਂ ਬੱਚਿਆਂ ਦੀਆਂ ਨਿਰੰਤਰ ਚੱਲ ਰਹੀਆਂ ਹੈ। ਸੋ ਸਰਦਾਰ ਬਿੱਕਰ ਸਿੰਘ ਜੀ ਸਾਡੇ ਪਿੰਡ ਮਝੇੜ ਦੇ, ਜੋ ਇਹਨਾਂ ਬਾਰੇ ਜੋ ਵੀ ਸ਼ਬਦ ਕਹੇ ਜਾਣ ਉਹ ਘੱਟ ਹੈ। ਮਹਾਰਾਜ ਦੀ ਕਿਰਪਾ ਸਦਕਾ SCPG ਦੇ ਅਧੀਨ ਪਰਿਵਾਰ ਵਿਛੋੜਾ ਸੇਵਾ ਨਿਭਾ ਰਹੇ। ਇਹ ਚੈਨਲ ਦੇ ਰਾਹੀਂ ਜੋ ਸੰਗਤਾਂ ਨੂੰ ਮੈਸੇਜ ਦੇ ਰਹੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਮੁੱਚੀ ਸੰਗਤਾਂ ਨਾਨਕ ਨਾਮ ਲੇਵਾ ਜਿੰਨੇ ਵੀ ਸ਼ਰੀਰ ਹੈ, ਬੇਨਤੀ ਹੈ ਇਹਨਾਂ ਨੂੰ ਵੀ ਅਸੀਸਾਂ ਸਤਿਗੁਰੂ ਸੱਚੇ ਪਾਤਸ਼ਾਹ ਇਹ ਗੁਰਸਿੱਖ ਇਹ ਸੇਵਾਵਾਂ ਜਿਹੜੀਆਂ ਨਿਰੰਤਰ ਨਿਭਾਉਂਦੇ ਰਹਿਣ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ ਦੇ ਮਹਾਵਾਕ ਅਨੁਸਾਰ ਇਹਨਾਂ ਦਾ ਵੀ ਬੜਾ ਉੱਦਮ ਉਪਰਾਲਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਹ ਜਿੰਨੇ ਵੀ ਬੱਚੇ ਬੈਠੇ ਹੈ, ਛੋਟੀਆਂ-ਛੋਟੀਆਂ ਕਲਾਸਾਂ ਵਾਲੇ ਬੱਚੇ ਹੈ, ਮਹਾਰਾਜ ਦੀ ਕਿਰਪਾ ਸਦਕਾ ਇਹ ਜੋ ਸ਼ੁਰੂਆਤ ਕੀਤੀ ਹੈ ਸੰਗਤ ਜੀ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ, ਕਵਿਤਾਵਾਂ, ਹਾਰਮੋਨੀਅਮ, ਤਬਲਾ, ਤਾਨਪੁਰਾ, ਜੋ ਵੀ ਬੱਚੇ ਸਿੱਖਣਾ ਚਾਹੁੰਦੇ ਹੋ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਮੇਨ ਇਹੀ ਨਿਸ਼ਾਨਾ ਹੈ ਜੋ ਨਗਰ ਨਿਵਾਸੀਆਂ ਦਾ ਕਿ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ, ਕਮ ਸੇ ਕਮ ਇਹਨਾਂ ਚੀਜ਼ਾਂ ਤੋਂ ਬਚ ਜਾਣ। ਸੋ ਸਾਰੀ ਸੰਗਤ ਨੇ ਸਹਿਯੋਗ ਦੇਣਾ ਹੈ, ਖਾਸ ਕਰਕੇ ਸਰਦਾਰ ਬਿੱਕਰ ਸਿੰਘ ਜੀ ਜਿਹੜੇ ਚੈਨਲ ਦੇ ਜ਼ਰੀਏ ਮੈਸੇਜ ਸੰਗਤਾਂ ਤੱਕ ਆਊਟ ਕਰ ਰਹੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿੰਨੇ ਸਰੀਰ ਰੂਪੀ ਭਾਂਡੇ ਬੱਚੇ ਤੇ ਲੈ ਕੇ ਬਜ਼ੁਰਗ ਤੱਕ ਬੈਠੇ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਹੋ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਜੀ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ, ਔਧ ਕਟੈ ਦਿਨਸ ਰਹਿਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਦੀ ਮੱਤ ਨੂੰ ਧਾਰਨ ਕਰਕੇ ਇਹ ਜੋ ਤਰੀਕਾ ਅਪਣਾਇਆ ਹੈ, ਸਾਰੀ ਸੰਗਤ ਨੇ ਸਹਿਯੋਗ ਦੇਣਾ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ।
ਮੇਰੇ ਮਨ ਚੀਤ, ਏਕਾ ਟੇਕ ਮੇਰੇ ਮਨ ਚੀਤ, ਜਿਸ ਕਿਛ ਕਰਨਾ, ਜਿਸ ਕਿਛ ਕਰਨਾ ਸੋ ਹਮਰਾ ਮੀਤ, ਹਮਰਾ ਮੀਤ, ਏਕਾ ਟੇਕ ਮੇਰੇ ਮਨ ਚੀਤ, ਏਕਾ ਟੇਕ ਮੇਰੇ ਮਨ ਚੀਤ, ਜਿਸ ਕਿਛ ਕਰਨਾ, ਜਿਸ ਕਿਛ ਕਰਨਾ ਸੋ ਹਮਰਾ ਮੀਤ, ਹਮਰਾ ਮੀਤ, ਏਕਾ ਟੇਕ ਮੇਰੇ ਮਨ ਚੀਤ, ਏਕਾ ਟੇਕ ਮੇਰੇ ਮਨ ਚੀਤ। ਮੀਤ ਕਰੇ ਸੋਈ ਹਮ ਮਾਨਾ, ਮੀਤ ਕਰੇ ਸੋਈ ਹਮ ਮਾਨਾ, ਮੀਤ ਕੇ ਕਰਤਬ, ਮੀਤ ਕੇ ਕਰਤਬ ਕੁਸ਼ਲ ਸਮਾਨਾ, ਕੁਸ਼ਲ ਸਮਾਨਾ, ਏਕਾ ਟੇਕ ਮੇਰੇ ਮਨ ਚੀਤ, ਏਕਾ
ਏਕ ਮੇਰੇ ਮਨ ਚੀਤ, ਮੇਰੇ ਮਨ ਚੀਤ, ਮੇਰੇ ਮਨ ਚੀਤ। ਇਹ ਜੋ ਪਾਵਨ ਸ਼ਬਦ, ਹੇ ਰੱਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬੇਨਤੀ ਸੁਣ ਲੀਜੈ, ਔਰ ਨ ਮਾਂਗਤ ਹੋਂ ਤੁਮ ਤੇ ਕਛ, ਚਾਹਤ ਹੋਂ ਚਿਤ ਮੈਂ ਸੋਈ ਕੀਜੈ। ਪਰਮ ਸਤਿਕਾਰਯੋਗ ਸਤਸੰਗੀ ਜਨੋ, ਬੱਚੇ ਤੇ ਲੈ ਕੇ ਬਜ਼ੁਰਗ ਤੱਕ ਜਿੰਨੇ ਵੀ ਸਰੀਰ ਰੂਪੀ ਭਾਂਡੇ ਸਮਾਧੀਆਂ ਲਾ ਕੇ ਬੈਠੇ ਹੋ, ਮਹਾਰਾਜ ਜੀ ਬੇਨਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਹੇ ਸਮਰੱਥ ਸਤਿਗੁਰੂ ਨਿਰੰਕਾਰ, ਦਇਆ ਦੇ ਸਾਗਰ ਸਤਿਗੁਰੂ, ਦੁਖਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਮੇਰੀ ਬੇਨਤੀ ਸਤਿਗੁਰੂ ਸੱਚੇ ਪਾਤਸ਼ਾਹ, ਸੰਸਾਰੀ ਨਾਸਮਾਨ ਪਦਾਰਥ ਨਹੀਂ, ਔਰ ਨ ਮਾਂਗਤ ਹੋਂ ਤੁਮ ਤੇ ਕਛ, ਚਾਹਤ ਹੋਂ ਚਿਤ ਮੈਂ ਸੋਈ ਕੀਜੈ। ਹੇ ਵਾਹਿਗੁਰੂ, ਹੇ ਨਿਰੰਕਾਰ, ਐ ਖੁਦਾ, ਮੇਰੇ ਮਨ ਦੇ ਵਿੱਚ ਜੋ ਹੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਦਰਸ਼ਨ ਦੀਜੈ ਖੋਲ ਕਿਵਾੜ, ਐ ਪ੍ਰਮਾਤਮਾ, ਐ ਵਾਹਿਗੁਰੂ, ਦਰ ਮਾਂਡੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। ਹੇ ਪ੍ਰਮਾਤਮਾ, ਮੇਰੀ ਬੇਨਤੀ, ਮੇਰੀ ਅਰਦਾਸ ਮਹਾਰਾਜ, ਔਰ ਨ ਮਾਂਗਤ ਹੋਂ ਤੁਮ ਤੇ ਕਛ, ਨਾਸਮਾਨ ਪਦਾਰਥ ਨਹੀਂ ਸਤਿਗੁਰੂ, ਤੇਰੇ ਦਰਸ਼ਨ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੋ ਮਿਲਾਏ ਜੀਓ। ਬਹੁਤ ਜਨਮ, ਬੜਾ ਅਰਸਾ ਹੋ ਗਿਆ ਸਤਿਗੁਰੂ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾਂ ਨਹੀਂ। ਐ ਪ੍ਰਮਾਤਮਾ ਵਾਹਿਗੁਰੂ, ਬੜਾ ਸਮਾਂ ਹੋ ਗਿਆ ਤੇਰੇ ਤੋਂ ਵਿਛੜਿਆਂ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਇਸੇ ਆਸ ਤੇ ਮਹਾਰਾਜ ਮੈਂ ਬੈਠਾ ਹੈ, ਮੇਰੇ ਤੇ ਕਿਰਪਾ ਕੀਓ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਹੇ ਵਾਹਿਗੁਰੂ, ਨਾਮ ਦੀ ਦਾਤ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਤਿਗੁਰੂ, ਇਹੋ ਆਸਰੇ ਤੇਰੇ ਦਰਬਾਰ ਵਿੱਚ ਤੇਰੇ ਭਰੋਸੇ ਬੈਠਾ ਹਾਂ ਸਤਿਗੁਰੂ। ਅੰਤਲੇ ਸਵਾਸਾਂ ਤੱਕ ਮਹਾਰਾਜ ਜੀ, ਸੇਵਕ ਕੀ ਓੜਕ ਨਿਵਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੰਨੇ ਵੀ ਸ਼ਰੀਰ ਬੈਠੇ ਹੈ, ਜੋ ਬਚਨ ਸੁਣੇ ਹੈ, ਮਨ ਵਿੱਚ ਵਸਾ ਕਰਕੇ ਸੁਣਿਆ ਮੰਨਿਆ ਮਨ ਕੀਤਾ ਭਾਉ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਬਚਨਾਂ ਦੇ ਮੁਤਾਬਕ ਜੀਵਨ ਬਣ ਜਾਏ, ਤਾਂ ਕਿ ਹੋ ਸਕਣ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ ਜੀ, ਕੱਸ ਦਿਓ ਇਸ ਦੀ ਲਗਾਮ ਨੂੰ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੀ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਰੱਖਿਓ ਨਿਮਾਣਿਆਂ ਦਾ ਮਾਣ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਨਾਲ ਉਹ ਅਸੀਂ ਹਫ਼ਤਾ ਹੋ ਗਿਆ ਲਿਆ ਕੇ ਬੱਚਿਆਂ ਵਾਸਤੇ ਰੱਖਦੇ ਵੇ ਜੀ। ਅੱਗੇ ਵੀ ਜੋ ਬੱਚੇ ਹੈ, ਜਿਹੜੀ ਗਰੁੱਪ ਬਣਿਆ ਹੋਇਆ ਹੈ ਪਿੰਡ ਮਝੇੜ ਦੇ, ਉਹ ਵੀ ਕਹਿੰਦੇ, "ਬਾਬਾ ਜੀ, ਅਸੀਂ ਦੋ ਚਾਰ ਇੰਸਟਰੂਮੈਂਟ ਹੋਰ ਤੁਹਾਨੂੰ ਮੁਹੱਈਆ ਕਰਾਵਾਂਗੇ।" ਬੜਾ ਸੰਗਤ ਦਾ ਸਹਿਯੋਗ ਹੈ, ਬੱਚੇ ਵੀ 30-35 ਲਗਭਗ ਸਾਡੇ ਕੋਲ ਬੱਚੇ ਬੱਚੀਆਂ ਹੋ ਗਏ ਹੈ। ਸੋ ਸਤਿਗੁਰੂ ਦੀ ਕਿਰਪਾ, ਬਾਕੀ ਬਜ਼ੁਰਗ ਬੀਬੀਆਂ ਜਿਨ੍ਹਾਂ ਨੇ ਬਾਣੀ ਦੀ ਸੰਥਿਆ ਵਾਸਤੇ ਵੀ ਕਹਿੰਦੇ, ਬਾਬਾ ਜੀ, ਅਸੀਂ ਨਾਲ ਨਾਲ ਜੋ ਨਿਤਨੇਮ ਦੀ ਸੇਵਾ ਹੈ, ਇਹ ਵੀ ਨਾਲ ਸ਼ੁੱਧਤਾ ਕਰਨੀ ਹੈ। ਸੋ ਸਤਿਗੁਰੂ ਦੀ ਕਿਰਪਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।